ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਆ, ਇੱਕ ਤੋਕੜ ਗੱਬਣ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ?
ਹਾਂ, ਬਹੁਤ ਵਧੀਆ। ਹਾਂਜੀ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਜੱਗਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਤਪਾ ਹਾਂਜੀ।
ਜ਼ਿਲ੍ਹਾ ਤਹਿਸੀਲ ਤਪਾ। ਓਕੇ ਬਾਈ, ਅਹ ਭਦੌੜ ਤੋਂ ਵਧਾਤਿਆਂ ਨੂੰ ਜਾਣਾ ਹੋਵੇ ਉਹ ਰੋਡ ਤੇ ਆਪਣਾ ਘਰ ਹੈ ਨਾ।
ਹਾਂ, ਬਧਾਤਾ ਰੋਡ, ਹਾਂਜੀ, ਨਾਨਕਸਰ ਰੋਡ ਜੀ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਛਿਹੱਤਰ ਨੌ ਸੌ ਸੱਠ ਜੀ, ਤੇਈ ਸੱਤ ਸੌ ਤੀਹ।
ਇਹ ਬਾਈ ਦਾ ਕੰਟੈਕਟ ਨੰਬਰ ਆ।
ਹਾਂਜੀ, ਦੂਜਾ ਵੀ ਲਿਖ ਲਓ ਜੀ, ਨੜਿਨਵੇਂ ਇੱਕ ਸੌ ਸਤਵੰਜਾ ਉੱਨੀ ਜ਼ੀਰੋ ਪਚਾਸੀ।
ਬੋਲ ਦਿਓ ਵੀਰੇ। ਹਾਂਜੀ, ਇਹ ਬਾਈ ਦੇ ਦੋਵੇਂ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ
ਬਾਈ ਜਿਹੜੀ ਪਹਿਲੇ ਨੰਬਰ ਦੇ ਬੈਠ ਦੇ ਨੇ, ਕਿਹੜਾ ਸੂਆ ਸੂਈ ਹੈ, ਕਦੋਂ ਸੂਈ ਆ ਬਾਈ?
ਹਾਂਜੀ। ਵੀਰੇ ਪਹਿਲਣ ਸੂਈ ਵੇ ਇਹ, ਪੰਦਰਾਂ ਸੋਲਾਂ ਦਿਨ ਹੋ ਗਏ।
ਬੱਚਾ ਕੀ ਆ?
ਬੱਚਾ ਬੱਸਾ ਜੀ ਮਗਰ।
ਬੱਚਾ ਬਾਈ।
ਹਾਂਜੀ।
ਦੁੱਧ ਕਿੰਨਾ ਕੁ ਬਾਈ?
ਦੁੱਧ ਦੇ ਦੂ ਚੌਦਾਂ ਪੰਦਰਾਂ ਕਿਲੋ, ਚੌਦਾਂ ਪੰਦਰਾਂ।
ਓਕੇ, ਹੁਣ ਕਿੰਨਾ ਤਿਆਰ ਆ ਬਾਈ?
ਹਾਂਜੀ, ਹੁਣ ਚੌਦਾਂ ਕਿਲੋ ਤਿਆਰ ਆ ਜੀ।
ਤਿਆਰ ਆ ਬਾਈ, ਪੰਜ ਦੋ ਡੰਗ ਚੋਲੇ ਹਨਾ ਬਾਈ?
ਹਾਂਜੀ ਹਾਂਜੀ, ਚੋ ਹਾਂਜੀ ਹਾਂਜੀ ਹਾਂਜੀ
ਠੀਕ ਆ। ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ, ਫੁੱਲ ਬਰੀਡ ਆ, ਲੇਵਾ ਬਹੁਤ ਚੰਗਾ ਹਨਾ ਬਾਈ, ਬਹੁਤ ਸੋਹਣੀ ਫਿਟਿੰਗ, ਕੱਲਾ ਕੱਲਾ ਥਣ।
ਹਾਂਜੀ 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 ਹਾਂਜੀ।
ਚਵਾਈ ਚਵਾਈ ਕਿਵੇਂ ਆ ਬਾਈ?
ਚਵਾਈ ਬਹੁਤ ਵਧੀਆ। ਹਾਂਜੀ
ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਆ, ਥਣ ਵੀ ਇੱਕ ਨੰਬਰ ਲੱਗਿਆ। ਲੈ ਮੂਹਰੋਂ ਲੇਵਾ ਦੇਖੋ ਇੱਕ ਨੰਬਰ ਆ, ਨਾੜਾਂ ਨੂੜਾਂ ਫੁੱਲ ਚੰਗੀਆਂ।
ਹਾਂਜੀ ਹਾਂਜੀ
ਖੋਲ ਦੇ ਬਾਈ, ਤੋਰ ਦੇ। ਬਰੀਡ ਫੁੱਲ ਆ, ਗਰਮੀਆਂ ਦਾ ਤੋਹਫਾ, ਗਰਮੀ ਬਹੁਤ ਘੱਟ ਮੰਨੂ, ਫੈਂਟ ਫੁੰਟ ਫੁੱਲ ਆਊਗੀ। ਥੋੜੀ ਥੋੜੀ ਜਰਸੀ ਨਾਲ ਮਿਕਸ ਆ ਨਾ।
ਹਾਂਜੀ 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 ਪ- ਪੰਜਾਬ ਦੀ ਜਰਸੀ ਆ ਜੀ।
ਹੂੰ, ਸਹੀ ਗੱਲ ਆ ਬਾਈ, ਕਿਆ ਬਾਤ ਆ।
ਹਾਂਜੀ।
ਬਰੀਡ ਇੱਕ ਨੰਬਰ ਆ, ਲੇਵਾ ਦੇਖੋ, ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਚਵਾਈ ਚਵਾਈ ਬਾਈ ਕਹਿੰਦਾ ਇੱਕ ਨੰਬਰ ਆ ਬਾਈ। ਤੇ ਕੀ ਮੁੱਲ ਆ ਭਰਾ? ਜਾਇਜ਼ ਜਾਇਜ਼ ਹੀ ਹੋ।
ਮੁੱਲ ਵੀਰੇ ਫੋਨ ਤੇ ਕਰਾਂਗੇ। ਹਾਂਜੀ, ਜਾਇਜ਼ ਹੋਊ।
ਠੀਕ ਹੈ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਵੈਟ ਦੇ ਹਿਸਾਬ ਨਾਲ ਜਮਾ ਜਾਇਜ਼ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਵੈਟ ਚੰਗੀ ਆ, ਲੇਵਾ
ਬਾਕੀ ਸੀਲ ਥੰਦੇ ਬਹੁਤ ਆ ਜੀ, ਕਿਵੇਂ ਮਰਜ਼ੀ ਹੱਥ ਲਾਈ ਚਲੇ, ਕੋਈ ਕੁਛ ਵੀ ਨਹੀਂ ਕਹਿੰਦੀ।
ਠੀਕ ਆ, ਕਹਿਣਾ ਕੁਛ ਨਹੀਂ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ ਹਾਂਜੀ
ਪਹਿਲਾਂ ਲੇਵਾ ਚੈੱਕ ਕਰੋ ਕਮਾਲ ਦਾ, ਲੈ ਕਿਆ ਬਾਤ ਆ ਬਾਈ, ਲੇਵੇ ਦੀ ਕੁਆਲਿਟੀ ਇੱਕ ਨੰਬਰ ਆ ਕਿ ਨਹੀਂ?
ਹਾਂਜੀ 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 ਹਾਂਜੀ
ਹੂੰ, ਮੂਹਰੋਂ ਵੀ ਲੇਵਾ ਚੈੱਕ ਕਰ ਲਓ, ਲੈ ਕਿਆ ਬਾਤ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਫੇਸ ਫੂਸ ਪੂਰਾ ਚੰਗਾ, ਠੰਡੀ ਆ ਬਾਈ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਹਾਂ- ਹਾਂਜੀ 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 ਹਾਂਜੀ। ਕਿਹਦਾ ਮਰਜ਼ੀ ਥੱਲੇ ਬਈ ਵੀਰੇ, ਕਿਹੜਾ ਮਰਜ਼ੀ।
ਓਕੇ ਬਾਈ, ਠੀਕ ਆ।
ਹਾਂਜੀ ਹਾਂਜੀ
ਮੁੱਲ ਪਹਿਲਾਂ ਹੀ ਬਾਈ ਦੇ ਫੋਨ ਤੇ ਹੁੰਦੇ ਆ, ਮੁੱਲ ਜਾਇਜ਼ ਹੀ ਹੁੰਦੇ ਆ ਬਾਈ।
ਹਾਂਜੀ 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 ਹਾਂਜੀ।
ਅੱਗੇ ਦੋ ਨੰਬਰ ਤੋਕੜ ਗੱਬਣ, ਕਿਹੜਾ ਸੂਆ ਵੀਰੇ?
ਤੋਕੜ ਦਾ ਗੱਭਣ ਵੀਰੇ, ਇਹ ਪਹਿਲਾਂ ਨਾ ਵੀਰੇ ਵੀ।
ਪਹਿਲਾ ਸੂਆ, ਦੂਜੇ ਵਾਸਤੇ ਗੱਬਣ।
ਹਾਂ, ਦੂਜੇ ਪਾਸੇ ਗੱਭਣ। ਹਾਂਜੀ, ਇਹ ਢਾਈ ਮਹੀਨੇ ਦੇ ਗੱਭਣ ਵੀਰੇ।
ਕਿੰਨੇ ਟਾਈਮ ਦੀ? ਚੈੱਕ ਪਾਸ ਆ, ਅਗਲਾ ਆਪਦੀ ਕਰਾ ਲੈਣਾ ਵੀਰੇ।
ਹਾਂ, ਚੈੱਕ ਪਾਸ। ਹਾਂਜੀ ਹਾਂ, ਚੈੱਕ ਪਾਸ ਆਪਦੀ ਤਸੱਲੀ ਕਰਾ ਕੇ ਲੈ ਕੇ ਜਾਵੇ ਆਪਦੀ।
ਓਕੇ ਬਾਈ, ਦੁੱਧ ਕਿੰਨਾ?
ਹਾਂਜੀ। ਦੁੱਧ ਵੀਰੇ ਇਹਦੇ ਥੱਲੇ ਹੋਊ ਮੇਰੇ ਹਿਸਾਬ ਨਾਲ ਗਿਆਰਾਂ ਦੇ ਸੰਨ ਚ, ਗਿਆਰਾਂ ਤੇ ਬਾਰਾਂ ਦੇ ਸੰਨ ਚ।
ਖੋਲ ਦੇ ਬਈ, ਤੋੜ ਕੇ ਦਿਖਾ ਦੇ।
ਹਾਂਜੀ
ਕੱਦ ਚੰਗਾ, ਬਰੀਡ ਚੰਗੀ ਆ, ਉੱਤੋਂ ਪੱਧਰ, ਲੰਮੀ ਲੰਮੀ ਬਹੁਤ ਆ, ਬਰੀਡ ਵਾਲੀ ਜਾਤ ਵਾਲੀ ਵਹਿੜ ਆ, ਫੇਸ ਫੂਸ ਬੜਾ ਚੰਗਾ।
ਹਾਂਜੀ ਹਾਂਜੀ। ਵਾਧੀ ਬੁੱਧੀ ਬਹੁਤ ਆ ਬੇ। ਹਾਂ- ਹਾਂਜੀ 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 ਹਾਂਜੀ
ਲੈ ਬਿਊਟੀ ਚੈੱਕ ਕਰੋ, ਬਿਊਟੀ ਵੀ ਇੱਕ ਨੰਬਰ।
ਹਾਂਜੀ
ਬਾਕੀ ਤੋਰਾ ਚੈੱਕ ਕਰ ਲਓ, ਥਣ ਬਹੁਤ ਚੰਗਾ ਲੱਗਿਆ ਹਨਾ।
ਹਾਂਜੀ ਹਾਂਜੀ।
ਚਵਾਈ ਕਿਵੇਂ ਆ ਭਰਾ?
ਪਸਮਾ ਵੀਰੇ ਫ- ਚਵਾਈ ਬਹੁਤ ਵਧੀਆ, ਪਸਮਾ ਵੀ ਫੁੱਲ ਜ਼ਿਆਦੇ ਆ, ਥਣ ਵੀ ਲੰਬੇ ਲੰਬੇ ਕੱਢ ਜਾਂਦੀ ਚੋ ਕੇ।
ਠੀਕ ਆ ਬਾਈ, ਓਕੇ ਬਾਈ, ਠੀਕ
ਹਾਂਜੀ, ਨਿੱਕੇ ਨਿੱਕੇ ਨਹੀਂ, ਮਤਲਬ ਨਿੱਕੇ ਨਿੱਕੇ ਨਹੀਂ ਥਣ ਰਹਿੰਦੇ।
ਠੀਕ ਆ ਬਾਈ।
ਹਾਂਜੀ ਹਾਂਜੀ
ਤੇ ਮੁੱਲ ਫੋਨ ਤੇ ਹੋ ਜੂ?
ਹਾਂਜੀ ਵੀਰੇ, ਮੁੱਲ ਫੋਨ ਤੇ ਹੋ ਵੀਰੇ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜਾਊਗਾ।
ਹਾਂਜੀ, ਮੁੱਲ ਵੀ ਵੀਰੇ ਲੈਣ ਦੇਣ ਦਾ ਹੋਊ।
ਠੀਕ।
ਐ ਲੋਕਾਂ ਨੂੰ ਲੱਖ ਮੰਗ ਲੈ, ਕਿੰਨੇ ਮੰਗ ਲੈ, ਸਹੀ ਮੁੱਲ ਹੋਊ।
ਹੂੰ ਮੁੱਲ ਬਾਈ ਕਹਿੰਦਾ ਜਾਇਜ਼ ਹੀ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ।
ਹਾਂ, ਜਾਇਜ਼ ਜਾਇਜ਼ ਹੀ ਮੁੱਲ ਹੋਊ। ਹਾਂਜੀ।
ਥਣ ਦੀ ਜਿਹੜਾ ਸਾਈਜ਼ ਆ ਨੇੜੇ ਤੋਂ ਚੈੱਕ ਕਰ ਲਓ, ਨਾੜਾਂ ਨੂੜਾਂ ਫੁੱਲ ਚੰਗੀਆਂ ਕਰਮ ਵਾਲੀ ਦੇ।
ਹਾਂਜੀ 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 ਹਾਂਜੀ।
ਫੇਸ ਬੜਾ ਚੰਗਾ, ਬੋਲੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ। ਨਗ ਸੀ ਭਰਾ ਕੋਲੇ ਦੋ, ਦੋਨੀ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।